ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ। ਆਪਣੇ ਹਿੱਸੇ ਦਾ ਪਾਣੀ, ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ, ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ, ਹਰਿਆਣੇ ਵਾਲਿਓ, ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ, ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ?
ਜਨਵਰੀ ਦਾ ਭਾਜੀ।
ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ 60% ਦਾ ਹਿੱਸਾ ਸਾਡਾ। ਹਰਿਆਣਾ ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ੍ਹ, ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, 60% ਜੇ ਮਤਲਬ ਸਾਡਾ 2 ਲੱਖ ਲਿਆ ਤੇ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ ਹੀ। ਅਸੀਂ ਕਿਹਾ ਇਹਨਾਂ ਨੇ ਯਾਰ, ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ, ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ੍ਹ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਹੀ ਨਹੀਂ ਹੋਇਆ। ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਆਰਡਰ ਹੈ ਹੀ ਨਹੀਂ। ਸਵੇਰੇ ਆ ਕੇ ਆਪ ਬੋਲਣ, ਚੇਅਰਮੈਨ ਆ ਗਿਆ।
ਸਰ, ਪਿੱਛੇ ਲਿਆਓ ਮਾਈਕ, ਬਹੁਤ ਜ਼ਿਆਦਾ ਡਿਸਟਰਬੈਂਸ ਆ, ਆਵਾਜ਼ ਆ ਰਹੀ ਸੀ।
ਮੈਂ ਸਮਝਦਾ, ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ।
ਆ ਦੇਖੋ, ਆ ਇੱਧਰ ਇਹ ਵਾਲੀ ਸਾਈਡ।
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
ਬੀਬੀਐਮਬੀ ਹੋਊਗੀ ਤੇ ਬੀਜੇਪੀ ਹੋਊਗੀ।
ਇੱਧਰ ਸਾਹਮਣੇ ਵਾਲੀ ਸਾਈਡ ਕੈਮਰੇ ਲੱਗੇ ਸਾਹਮਣੇ ਵਾਲੀ ਸਾਈਡ। ਹਾਂਜੀ, ਬੋਲੋ ਬੋਲੋ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ। ਦੱਸੋ ਜੀ, ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਊਂਗਾ ਪਾਣੀ, ਐਂ ਕਿਵੇਂ ਛੱਡ ਦੇਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ, ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪਤਾ ਲੰਘਾ ਤੇ ਉਹ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੇਰਾ। ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ।
ਠੀਕ ਆ, ਬੋਲੋ। ਹੈਗੀ ਉੱਥੇ ਖੜਨ ਦਾ ਕੋਈ ਫਾਇਦਾ ਨਹੀਂ, ਇੱਧਰ ਆ, ਇੱਧਰ ਲਿਆਓ, ਇੱਧਰ ਆ ਜਿੱਥੇ ਮੈਂ ਖੜਾ, ਪਿੱਛੇ ਵਾਲੀ ਸਾਈਡ।
ਪੰਜਾਬ ਦਾ 70-75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ।
ਹਾਂ ਹਾਂ, ਠੀਕ ਹੈ।
105, 107, 117, 112 ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ 91 ਤੋਂ ਆਪਾਂ ਤਾਂ 100 ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ, ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, ਪੰਜਾਬ ਦੀ ਵੀ ਇੱਕ ਵੋਟ ਹੈ 60% ਨਾਲ, ਬਾਕੀ 40% ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ 40% ਹਿੱਸਾ ਹੈ, 40% ਬਾਕੀ ਤਿੰਨ, ਆਪਾਂ 60 ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਵੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਇਕੱਲਾ ਪੰਜਾਬ ਵੋਟ ਪਾ ਦੇ 7% ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇਈਏ ਪਾਣੀ? ਹਾਂ, 20 ਤਰੀਕ ਨੂੰ ਤੁਹਾਡਾ 20 ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ ਇਹੀ ਹੈ BBMB ਵੰਡੂ। ਮੈਂ ਤਾਂ ਕਹਿੰਦਾ BBMB ਚਿੱਟਾ ਹਾਥੀ ਹੈ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਉਹਨਾਂ ਨੇ। ਸੋ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਰਾਉਣੀਆਂ ਚਾਹੀਦੀਆਂ। ਆਹ ਬਹੁਤ ਨਾ ਥੋਂ ਘੇਰਿਆ ਹੋਇਆ ਕ੍ਰਿਕਟ ਸਟੇਡੀਅਮ BBMB, ਹਸਪਤਾਲ BBMB, ਪੋਸਟ ਆਫਿਸ BBMB, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਇੱਥੇ ਬੈਠੇ ਰਹਿੰਦੇ ਆ। ਬਸ ਕੰਮ ਕੀ ਹੈ BBMB ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲਾਂਗੇ, ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੋਂ। ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਾਂਗੇ ਜੀ ਪਾਣੀ। ਹੁਣ ਆਪਦਾ ਉਹਨੂੰ ਕਹੋ ਪ੍ਰਬੰਧ ਕਰੋ, ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਹਦੇ ਤੇ ਤਨਖਾਹਾਂ ਬੜੀ ਬੜੀਆਂ ਲੈ ਰਹੇ ਨੇ।
ਸੋ ਹੁਣ ਨਹੀਂ ਆ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ 'ਚ ਪੱਕ ਜੂਗਾ? 8 ਦਿਨ ਬਾਅਦ ਦਿਓ। ਕੀ ਬੀਜਣ ਲੱਗੇ ਨੇ? ਬਾਰ ਬਾਰ 12 ਦਿਨਾਂ ਤੋਂ ਅੱਜ ਠੀਕ ਹੋ ਗਈ, ਅੱਜ 12 ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਰੇ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। 102 ਕਰੋੜ 80 ਲੱਖ ਆਬਾਦੀ ਹੈ, 135 ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ 135 ਲੀਟਰ ਚਾਹੀਦਾ। 135 ਨਾਲ ਗੁਣਾ ਕਰੀਏ 1700 ਕਿਊਸਕ ਬਣਦਾ। ਕਹਿੰਦੇ ਜੀ ਚਲੋ ਤੁਹਾਨੂੰ ਹੁਣ 1000 ਰੁਪਏ ਦਾ ਦੇ ਦਿਓ, ਚਲੋ ਜੀ ਦੇ ਦਿਓ। 2700 ਹੋ ਗਿਆ, ਕਹਿੰਦੇ 400-500 ਸਾਨੂੰ ਪਸ਼ੂਆਂ ਦਾ ਦੇ ਦੇਣਗੇ, 3400-3500 ਹੋ ਗਿਆ। 680 ਕਿਊਸਕ ਕਹਿੰਦੇ ਜੀ ਲਾਸ ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਨੂੰ ਤਰਸੇ ਨੂੰ ਫਿਰ ਵੀ 680। ਕਹਿੰਦੇ ਚਲ ਠੀਕ ਹੈ 4000 ਦੇ ਹੀ ਦਿੰਦੇ ਹਾਂ, ਪਰ ਜਿਹੜੀਆਂ ਹਰਕਤਾਂ ਕਰ ਰਹੇ ਮੈਂ ਤਾਂ 4000 ਵੀ ਬੰਦ ਕਰਾਉਣਗੇ।
ਬੀਬੀਐਮਬੀ ਨਹੀਂ ਹੁੰਦਾ ਕੱਲਾ, ਸੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ ਇਨਕਲਾਬ।
ਫਿਰ ਕੀ ਗੱਲ ਹੈ ਵੀ ਉਹ ਕਿਹੜਾ ਵਿੱਚ ਹਿੱਸੇ 'ਚ ਆਉਂਦਾ ਜਿਹੜਾ ਦਿੰਦੇ ਆ, ਉਹ ਵੀ ਨਹੀਂ ਹਿੱਸੇ 'ਚ ਵਰਤ ਲਿਆ ਸਾਰਾ ਆਪਣਾ ਤਾਂ। ਉਹ 4000 ਮਾਨਵਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਪ ਪੁੱਠੇ ਪੰਗੇ ਲਈ ਜਾਂਦਾ ਸਾਡਾ। ਚੇਅਰਮੈਨ ਆ ਗਿਆ ਤੜਕੇ ਉੱਠ ਉੱਠ ਕੇ ਮੈਂ ਨਹੀਂ ਮੰਗਦੀ ਮੈਂ ਆ ਗਿਆ ਮੈਂ ਕਿਹਾ
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ।
ਆਹ ਤਾਂ ਸੰਕਟ ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, ਇੱਕ ਤਰੀਕ ਤੱਕ ਕੋਈ ਰੌਲਾ ਨਹੀਂ ਸੀ। ਕਰਕੇ ਫੈਸਲਾ BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। 4-4 ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ ਆ। ਮੀਟਿੰਗ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ। ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ 10 ਸਾਲ ਪਹਿਲਾਂ, ਜੇ ਪਹਿਲਾਂ ਮਿਲਦਾ ਰਿਹਾ ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈ ਗਈਆਂ ਜੀ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨਾਲ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ ਬੀਜੇਪੀ ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇ ਸੇ ਅਵਸਰ ਢੂੰਡेंगे, ਆ ਢੂੰਡ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਤੇ ਆਪ ਮੌਕਾ ਕਰ ਦੇ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ, ਧਿਆਨ ਬਲੈਕ ਆਊਟ ਹੋਇਆ ਹੋਇਆ, ਲਾਈਟਾਂ ਬੁਝਾ ਕੇ ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ। ਹੈਂ, ਨੇਰੇ ਦਾ ਫਾਇਦਾ ਉਠਾ ਹੁੰਦਾ ਨਹੀਂ, ਨੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਨਹੀਂ ਫਰਜ਼ ਬਣਦਾ BBMB ਦੇ ਚੇਅਰਮੈਨ ਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ। ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੇ ਆ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ। ਇਹ ਤਾਂ ਨਹੀਂ, ਇਹ ਤਾਂ ਨਹੀਂ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ 200 ਕਿਊਸੈਕ ਬੰਦ ਕਰਤਾ। ਪੰਜਾਬ ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਫਿਰ ਜਦੋਂ ਤੁਸੀਂ ਸਾਡੇ ਹੱਕਾਂ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ 3 ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ। ਮੈਂ ਕਹਿਤਾ, ਮੈਂ ਕਿਹਾ ਰੋਕੋ ਨਹੀਂ, ਲਓ ਕੋਈ ਪੈਸਾ ਨਹੀਂ, ਫਸਾ ਦਿਓ ਸਾਡਾ ਪੁਰਾਣਾ ਕਿੱਥੇ। ਸਾਡੇ ਤਾਂ ਵਕੀਲਾਂ ਤੋਂ ਲਵਾਈ ਜਾਂਦੇ ਸਾਡੇ ਵਿਰੋਧੀ, ਕਿਉਂ ਦਈਏ ਪੈਸੇ ਅਸੀਂ ਫਿਰ ਤੁਹਾਨੂੰ? ਉਹ ਆਰਡੀਐਫ ਦਾ ਪੈਸਾ ਦਿੰਦੇ ਸਾਡਾ 6000 ਕਰੋੜ ਰੋਕੇ ਬੈਠੇ ਆ ਮੰਡੀਆਂ ਜਾਣ ਵਾਲੀਆਂ ਸੜਕਾਂ ਦਾ। ਹਰੇਕ ਗੱਲ ਚੋਂ ਟੰਗ ਅੜਾਉਂਦੇ ਤੇ ਜੋ ਜੋ ਸਾਡੇ ਹਿੱਸੇ ਚ ਅਸੀਂ ਕਿੱਥੋਂ ਦੇ ਦਈਏ? ਇਹ ਤਾਂ ਹੋਵੇ ਨਾ ਕਿ ਭਰਿਆ ਤਾਂ ਪੌਂਗ ਡੈਮ 33 ਫੁੱਟ ਥੱਲੇ ਚੱਲ ਰਿਹਾ ਜੀ। ਪੌਂਗ ਡੈਮ ਇਹ 18 ਫੁੱਟ ਚੱਲ ਰਿਹਾ ਤੁਹਾਡਾ ਭਾਖੜਾ ਥੱਲੇ ਪਿਛਲੇ ਸਾਲ ਨਾਲ। ਉਹ 2 ਮੀਟਰ ਚੱਲ ਰਿਹਾ ਹੈ ਰਣਜੀਤ ਸਾਗਰ 55, 50 ਤੋਂ 55 ਫੁੱਟ ਕਰਨਾ ਹੈ ਕਿੰਨਾ ਅਸੀਂ ਥੱਲੇ। ਫਿਰ ਕਹਿੰਦੇ ਹਮ ਹੋਣਗੇ। ਉਹਦਾ ਜੀ ਉਹਨਾਂ ਲੋਕਾਂ ਨੂੰ ਫਿਰ ਕਰ ਦਿੰਦੇ ਸੀਗੇ, ਬਸ ਦਿਓ ਕੁਰਬਾਨੀਆਂ ਦਾ ਟਾਈਮ ਆ ਗਿਆ ਜੀ। SYL ਕੱਢ ਲੈਂਦੇ ਸੀ। SYL ਦਾ ਅਸੀਂ ਕਹਿ ਰੱਖਿਆ, SYL ਤੇ ਸਿੱਧਾ ਕਹਿਤਾ, ਤੁਸੀਂ ਵੀ ਦੱਸ ਦਿਓ ਜੇ ਕੋਈ ਪੁੱਛੇ। ਸੁਪਰੀਮ ਕੋਰਟ ਨੇ ਕਿਹਾ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਆਪਸ਼ਨ ਦੱਸੋ ਜੀ ਵੀ ਇਹਦਾ ਹੱਲ ਕੀ ਹੈ, ਹੋਰ ਕੀ ਹੋ ਸਕਦਾ। ਅਸੀਂ ਕਹੀਏ ਆਪਸ਼ਨ ਦੱਸ ਦਿੰਦੇ, SYL ਦੇ ਨਾਂ ਦੇ ਵਿੱਚ ਹੀ ਆਪਸ਼ਨ, ਇਹਨੂੰ YSL ਕਰ ਦਿਓ, ਯਮੁਨਾ ਤੋਂ ਸਤਲੁਜ ਦਾ। ਯਮੁਨਾ ਜਿਹੜੀ ਹੈ ਉਹ ਯੂਪੀ ਤੋਂ ਲੈ ਕੇ ਬਿਹਾਰ, ਬੰਗਾਲ ਤੇ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਜਦੋਂ ਉਹ 'ਚ ਪਾਣੀ ਹੈ ਹੋਵੇ। ਤੁਸੀਂ ਇੱਧਰ ਨੂੰ ਕਰ ਲਓ ਉਹਦਾ ਮੂੰਹ, ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ।
माइक कह रहा, माइक पे जा रही है पता नहीं आपको दिया
YSL ਕਰੋ।
है।
ਇਹ ਅਸੀਂ ਉੱਥੇ ਤਰਕ ਰੱਖਿਆ, ਲੜਦੇ ਹਾਂ।
माइक चल रहा है जो आपको दिया है।
ਅੱਛਾ, ਕਹਿੰਦੇ ਜੀ ਨਹਿਰ ਬਣਾ ਦਿਓ। ਅਸੀਂ ਕਹਿੰਦੇ ਪਾਣੀ ਹੈ ਨਹੀਂ ਜਦੋਂ ਨਹਿਰ ਕਿਉਂ? ਨਹੀਂ ਨਹੀਂ, ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ ਫਿਰ? ਨਹਿਰ ਕਾਹਦੇ ਵਾਸਤੇ ਬਣਦੀ ਜੀ? ਪਾਣੀ ਵਾਸਤੇ ਬਣਦੀ ਹੈ। ਕਿਉਂ ਬਣਾ ਦਈਏ ਫਿਰ ਨਹਿਰ ਵੀ ਜਦੋਂ ਪਾਣੀ ਹੈ ਨਹੀਂ ਹੈ?
ਆਹ ਤਾਂ ਇਹਨਾਂ ਦੇ ਤਰਕ ਨੇ ਜੀ, ਕੋਰਟਾਂ 'ਚ ਤਰਕ ਨੇ, ਕੁਛ ਨਹੀਂ ਪਤਾ, ਬਸ ਆ ਜਾਂਦੇ ਆ। ਉਹ ਤਾਂ ਤੋਂ ਜੋ ਕਹਿਣਗੇ, ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਕਦੇ ਬੂੰਦ ਪਾਣੀ ਦੀ ਤਰਸੇ ਹੋਣ, ਪਤਾ ਲੱਗੇ। ਸੋਨੇ ਦੇ ਟੂਟੀਆਂ ਵਾਲੇ ਹੈਗੇ ਨੇ, ਹੈਨਾ, ਤੇ ਬਿਸਲਰੀਆਂ ਪੀਂਦੇ ਆ।
ਨਾ ਨਾ ਹੋਇਆ।
ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ, ਜਿਹੜਾ ਉਹਦਾ ਮੁੱਲ ਕੀ ਹੁੰਦਾ। ਜਿਹੜਾ ਰੇਗਿਸਤਾਨ ਦੇ ਵਿੱਚ ਪਿਆਸਾ ਰਿਹਾ ਹੋਵੇ, ਪਾਣੀ ਦਾ ਮੁੱਲ ਉਹਨੂੰ ਪਤਾ ਹੁੰਦਾ।
ਚਲੋ।
ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ ਇੱਕ ਇੱਕ ਤੁਪਕੇ ਦਾ ਮੁੱਲ ਕੀ ਹੈ। ਤਾਂ ਆਪਣੇ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਲਾਈਨ ਹੈ, ਉਹ ਵੀ ਸਾਨੂੰ ਕਹਿੰਦੇ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਚਲੋ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿ ਦਿੰਦੇ ਆ ਵੀ ਤੇਲ ਪਿਆ ਸੀ। ਮੈਂ ਕਿਹਾ ਮੋਗੇ ਦਾ ਬਚਾ ਰਿਹਾ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਤੇਲ ਕਿਵੇਂ ਫਿਰ?
ਹੈਲੋ।
ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਤੇਲ ਤੇ ਤੇਲ ਹੋ ਗਿਆ, ਮਤਲਬ ਪੂੰਛ ਵਾਲਾ ਪਾਸਾ।
ਹੈਲੋ।
ਆਹ ਤਾਂ ਤੁਹਾਡਾ ਸਿਰ ਹੈ, ਸਿਰ 'ਚ ਪਾਣੀ ਹੈ ਨਹੀਂ ਇੱਥੇ।
ਵੀਰ।
ਹੁਣ ਤੁਹਾਡੇ ਨਹਿਰਾਂ ਤੁਹਾਡੇ ਖੇਤਾਂ ਵੀ ਜਾਂਦੀਆਂ, ਪਾਣੀ ਹੈ ਨਹੀਂ। ਹੁਣ ਆਪਾਂ ਮੋਗੇ ਲਾ ਕੇ 10,000 ਏਕੜ ਨੂੰ ਆਪਾਂ ਕੀਤਾ, ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ ਹੋਰ ਅੱਗੇ ਵਧਾਉਣਾ। ਇੱਥੋਂ ਤਾਂ ਨਿਕਲਦਾ ਪਾਣੀ ਤਾਂ ਸਭ ਤੋਂ ਪਹਿਲਾਂ ਹੱਕ ਤੁਹਾਡਾ ਹੀ ਹੈ ਨਾ। ਹੋਰ ਸਾਹਿਬ ਨੂੰ ਕਰਨਾ, ਸਾਹਿਬ ਵਾਲੇ
ਆਡੀਓ ਆ ਰਹੀ ਮਾਈਕ ਅੰਕਲ ਨੂੰ ਫੜਾਇਆ, ਹੁਣ ਸਹੀ ਕਰਾਓ।
1 ਕਿਲੋਮੀਟਰ ਭਾਖੜਾ
ਯਾਰ, मुझे नहीं पता भाई इसका। ਉਨਕਾ ਮਾਈਕ ਤੁਸੀਂ ਵੇਖੋ ਨਾ, ਤੁਹਾਨੂੰ ਫੜਾਇਆ ਕਿੱਥੇ ਮਾਈਕ ਉਹਨਾਂ ਨੇ ਕਿੱਥੇ ਫੜਾਇਆ?
ਪਾਣੀ ਦਾ, ਪਾਣੀ ਦੀ ਖਾਤਰ, ਉਹਦੀ ਭਾਖੜਾ
ਸਪੀਕਰ ਕੋਲ ਰੱਖਿਆ। ਸਪੀਕਰ ਵਾਲੀ ਫਿਰ ਮੈਨੂੰ ਵੀ ਪਤਾ ਮਾਈਕ। ਬਿੱਲੇ ਭਾਜੀ, ਐਮਪੀ ਜਾ ਰਹੀ।
ਬਸ ਆਹ ਤਾਂ ਸਾਡੀ ਲਾਈਫ ਤੇ ਇੱਥੇ ਆ ਕੇ ਬਹਿ ਕੇ ਸਦਰੋਂ ਸਦਨ ਚ ਕਹਿਣ ਨਾ ਕਰਦੇ।
ਹੂੰ। ਮੈਨੂਅਲ ਜਾ ਰਹੀ ਆਡੀਓ। ਨਹੀਂ ਆ ਰਹੀ। ਮੈਨੂਅਲ ਜਾ ਰਹੀ ਹੈ, ਸਾਰੀ ਆਵਾਜ਼ ਜਾ ਰਹੀ।
ਇਹ ਨਹੀਂ ਚੱਲਦਾ ਕੰਮ ਕਰਨਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਂਦੀ, ਇਹ ਸੜਕਾਂ ਤੇ ਵੀ ਲੜੀ ਜਾਂਦੀ।
ਤੇ ਇਹਨਾਂ ਦੀ ਆਡੀਓ।
भगवंत मान, हम तुम्हारे साथ हैं।
ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਮੁੜ ਮੌਕਾ ਮਿਲ ਜੇ, ਹੈ ਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਹੋ ਗਿਆ, ਜਿਵੇਂ ਹੋ ਗਿਆ।
ਮਾਈਕ ਨਹੀਂ ਦਿੱਤਾ। ਮਾਈਕ ਦਿੱਤਾ।
ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਨਹੀਂ ਕੋਈ, ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ ਜਿਸ ਦਿਨ ਟਾਈਮ ਪਿਆ ਸੀ ਕਿ ਲੋਕਾਂ ਨੂੰ ਨਹੀਂ ਰੋਕਣਾ, ਲੱਗੀ ਜਾਣ ਦਿਓ ਵੀ ਜੇ ਕੋਈ ਆਊਗਾ ਮੈਂ ਆਪਾਂ ਉਹਨਾਂ ਨੂੰ ਉਹ ਨਹੀਂ ਰੋਕਾਂਗਾ, ਕੋਈ ਗੱਲ ਹੈ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਹਾਂ। ਜਿੰਨੀ ਮਿੰਟ ਹੋਰ ਵੀ ਆਉਣਾ ਪਿਆ ਮੈਂ ਫਿਰ ਆਊਂਗਾ, ਪਰ
ਤੇ ਟ੍ਰਾਈਪੋਡ ਲਾ ਲੈਂਦੇ ਯਾਰ।
ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ, ਪਾਣੀਆਂ ਦਾ ਰਾਖਾ ਸਰਦਾਰ
ਮੈਂ ਤੁਹਾਡੇ
ਆ ਗਿਆ ਹੁਣ ਵਧੀਆ।
ਭਗਵੰਤ ਸਿੰਘ ਮਾਨ। ਸਾਡਾ ਤੇਰੀ ਸੋਚ ਤੇ ਇਨਕਲਾਬ, ਇਨਕਲਾਬ। ਪੰਜਾਬ ਦਾ ਪੁੱਤ ਜਿੰਦਾਬਾਦ।
ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਪੰਜਾਬ ਪ੍ਰਤੀ ਪਿਆਰ, ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ ਤੇ ਉਹਦੀ ਡਿਮਾਂਡ ਨਾ ਕਰੀਏ, ਕਿ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਸੋ ਇਸ ਕਰਕੇ ਮੈਨੂੰ ਹਰਜੋਤ ਬੈਂਸ ਹੋਰੀ, ਗੁਰਮੀਤ ਗੋਇਲ ਜੀ, ਸਾਡੇ ਮਿਨਿਸਟਰ ਸਾਹਿਬ ਤੇ ਅਸੀਂ ਸਾਰੇ ਇੱਥੇ ਹੀ ਹਾਂ ਔਰ ਤੁਹਾਡੇ ਨਾਲ ਆ।
ਕੰਮ ਤੇ ਆ, ਬਾਅਦ ਚ ਕਰ।
ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਜਿਹੜਾ ਮੈਂ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ ਸੁਪਰੀਮ ਕੋਰਟ ਦੀ ਵੀ ਤਿਆਰੀ ਕਰ ਰੱਖੀ ਅਸੀਂ, ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਪੂਰੀ ਕਰ ਚੁੱਕੇ ਹਾਂ। ਡਰਾਫਟ ਹੋ ਗਿਆ। ਹਾਂ, ਪਹਿਰਾ ਸਖਤ ਰਹੂਗਾ, ਠੀਕਰੀ ਪਹਿਰੇ ਤੋਂ ਬਿਨਾਂ ਨਹੀਂ ਜਾਵਾਂਗੇ ਪਾਣੀ।
ਮੈਂ ਮਾਲਵੇ ਦਾ ਜੀ, ਮੈਂ ਮਾਨਸਾ,
ਮਾਨਸਾ ਤੋਂ ਚਲੋ
ਹਾਂਜੀ ਹਾਂ, ਮੈਨੂੰ ਪਤਾ ਜੀ ਪਾਣੀ ਦੀ ਕਿੰਨੀ ਵੈਲਿਊ ਹੈ, ਪਾਣੀ ਦੀ ਕਿੰਨੀ ਵੈਲਿਊ ਹੈ।
ਆਪਣੇ ਪਿੰਡਾਂ ਤੋਂ ਫਿਰ ਉਹੀ ਹੈ।
ਆਈ ਨੋ, ਮੈਂ ਐਵੇਂ ਨਹੀਂ ਬੈਠਾ ਜੀ।
ਪਹਿਰੇ ਤੇ ਰੱਖਣਾ ਹੈ, ਤੁਸੀਂ ਭਾਵੇਂ ਕੋਈ ਰੱਖ ਲਓ ਆਪਣਾ ਕੋਈ 10-10 ਕਮੇਟੀ ਬਣਾ ਕੇ 10-10 ਮੈਂਬਰ 50 ਤੇ ਨਾਲ ਇਨ ਟੱਚ ਰਹੋ, ਗਰੁੱਪ ਬਣਾ ਲਓ ਇੱਕ WhatsApp ਦਾ।
ਅੱਜ ਵੀ ਸਰ 10 ਮਿੰਟ ਚ ਆ ਜਾਣਾ। ਇੰਨਾ ਹੀ ਬੰਦਾ ਸਰ ਕੀਰਤਪੁਰ ਸਾਹਿਬ ਬੈਠਾ।
ਕਿਉਂ?
ਉਧਰਲੇ ਪਿੰਡਾਂ ਦੇ ਲੋਕ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਤੇ ਸੋ ਇਸ ਕਰਕੇ ਆਪਾਂ ਰਾਖੀ ਕਰਨੀ ਹੈ ਪਾਣੀ ਦੀ। ਤੁਸੀਂ ਪਹਿਰੇਦਾਰ ਤੁਸੀਂ ਹੋ ਬਸ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।